ਆਹ ਜੋਤਸ਼ੀ, ਤਾਂਤਰਿਕ, ਲਾਲ ਕਿਤਾਬ ਵਾਲੇ, ਮਸਤ ਮਲੰਗ ਕਿਹੜੀਆਂ ਖੁੱਡਾਂ ਦੇ ਵਿੱਚ ਵੜ ਕੇ ਬਹਿ ਗਏ ਜੀ ਜਾ ਕੇ? ਹੁਣ ਕਿਉਂ ਨਹੀਂ ਪਹਿਲਾਂ ਦੱਸਿਆ ਗਿਆ ਕਿ ਪਹਿਲਗਾਮ ਦੇ ਵਿੱਚ ਆਹ ਘਟਨਾ ਵਾਪਰ ਸਕਦੀ ਹੈ? ਕਿਉਂ ਨਹੀਂ ਲੋਕਾਂ ਨੂੰ ਪਹਿਲਾਂ ਸੁਚੇਤ ਕੀਤਾ ਇਹਨਾਂ ਨੇ? ਟੀਵੀ ਚੈਨਲਾਂ ਦੇ ਉੱਪਰ ਲੋਕਾਂ ਦਾ ਭਵਿੱਖ ਦੱਸਿਆ ਜਾ ਰਿਹਾ ਹੁੰਦਾ ਹੈ। ਸਵੇਰੇ ਸਵੇਰੇ ਚੀਕਾਂ ਮਾਰੀਆਂ ਜਾ ਰਹੀਆਂ ਹੁੰਦੀਆਂ ਨੇ, ਮੇਖ ਰਾਸ਼ੀ, ਕਰਕ ਰਾਸ਼ੀ, ਰੌਲਾ ਪਾਇਆ ਜਾ ਰਿਹਾ ਹੁੰਦਾ। ਹੁਣ ਕਿੱਥੇ ਚਲੇ ਗਏ ਸਾਰੇ? ਚਲੋ ਇਹਨਾਂ ਦੀ ਛੱਡੋ, ਆਹ ਸਾਡੇ ਲਾਣੇ ਦੇ ਵਿੱਚੋਂ ਜਦੋਂ ਸੁਨਾਮੀ ਆਈ ਸੀ ਨਾ, ਕਹਿੰਦੇ ਸੀਗੇ ਸਾਡੇ ਬਾਬਾ ਜੀ ਨੇ ਤਾਂ ਸੁਨਾਮੀ ਰੋਕਤੀ। ਹੁਣ ਕਿੱਥੇ ਚਲੇ ਗਏ? ਚਲੋ ਖੈਰ, ਉਹ ਬਾਬਾ ਤੇ ਮਰ ਗਿਆ, ਉਹਦੀ ਗੱਦੀ ਦੇ ਉੱਪਰ ਹੁਣ ਜਿਹੜਾ ਹੋਰ ਬੈਠਾ ਹੈ, ਤੇ ਉਹਨੇ ਲੋਕਾਂ ਨੂੰ ਕਿਉਂ ਨਹੀਂ ਸੁਚੇਤ ਕੀਤਾ ਵੀ ਭਾਈ ਆਹ ਘਟਨਾ ਵਾਪਰਨੀ ਹੈ? ਕੀ ਕੁਛ ਹੋ ਰਿਹਾ ਸੰਸਾਰ ਦੇ ਉੱਪਰ ਤੇ ਹੋਈ ਵੀ ਜਾਣਾ ਹੈ, ਇਹ ਲੋਕ ਪਹਿਲਾਂ ਕਿਉਂ ਨਹੀਂ ਸੁਚੇਤ ਕਰਦੇ ਸਾਨੂੰ? ਸਾਰਿਆਂ ਨੂੰ ਪਤਾ ਹੈ ਵੀ ਇਹ ਪਾਗਲ ਬਣਾਇਆ ਜਾ ਰਿਹਾ, ਬੁੱਧੂ ਬਣਾਇਆ ਜਾ ਰਿਹਾ ਲੋਕਾਂ ਦਾ, ਪਰ ਲੋਕ ਫੇਰ ਭੀੜਾਂ ਦੀਆਂ ਭੀੜਾਂ ਜਾ ਜਾ ਕੇ ਇਹਨਾਂ ਦੇ ਪੈਰਾਂ ਤੇ ਗਿਰਦੀਆਂ ਨੇ। ਦੀਵਾਨ ਲਾਉਂਦੇ ਨੇ, ਬਾਅਦ ਦੇ ਵਿੱਚ ਆਪਣੀ ਵੱਖ ਕੁਰਸੀ ਲਾਉਂਦੇ ਨੇ, ਗੱਦੀ ਲਾਉਂਦੇ ਨੇ, ਉੱਥੇ ਜਾ ਕੇ ਲੋਕਾਂ ਨੂੰ ਮੁੰਡੇ ਦੇ ਰਹੇ ਹੁੰਦੇ ਨੇ, ਮੁੰਡੇ ਵੰਡ ਰਹੇ ਹੁੰਦੇ ਨੇ, ਜਵਾਕ ਵੰਡ ਰਹੇ ਹੁੰਦੇ ਨੇ, ਲੋਕਾਂ ਨੂੰ ਵਿਆਹ ਵੰਡ ਰਹੇ ਹੁੰਦੇ ਨੇ। ਲੋਕ ਕਹਿੰਦੇ ਸਾਡਾ ਵਿਆਹ ਨਹੀਂ ਹੋਇਆ ਜੀ, ਬਾਬੇ ਦਾ ਆਪ ਦਾ ਵਿਆਹ ਨਹੀਂ ਹੋਇਆ ਹੁੰਦਾ, ਲੋਕਾਂ ਦੇ ਵਿਆਹ ਕਰਵਾ ਰਹੇ ਹੁੰਦੇ ਨੇ ਤੇ ਲੋਕਾਂ ਨੂੰ ਭਵਿੱਖ ਦੱਸ ਰਹੇ ਹੁੰਦੇ ਨੇ। ਹੁਣ ਕਿੱਥੇ ਚਲੇ ਗਏ ਭਵਿੱਖ ਦੱਸਣ?